ਪਾਣੀ ਦੀ ਸਥਿਤੀ ਕੰਟਰੋਲ ਆ ਖਵਾਜਾ ਪੀਰ ਵੀ, ਉਹ ਤੁਹਾਨੂੰ ਬਾਅਦ ਚ ਤੁਹਾਨੂੰ ਵੀਡੀਓ ਪਾਵਾਂਗੇ ਜੋ, ਪਰ ਅੱਜ ਦੇ ਹਾਲਾਤ ਆ ਬਿਲਕੁਲ ਸਹੀ ਆ।
ਹੂੰ ਹੂੰ
ਬਿਲਕੁਲ ਪ੍ਰਮਾਤਮਾ ਦੀ ਕਿਰਪਾ, ਬਾਬਾ ਨਾਨਕ ਸਾਡੇ ਨਾਲ ਆ, ਸਾਡਾ ਭਾਈਚਾਰਾ ਨਾਲ ਆ, ਸਾਡੇ ਨੌਜਵਾਨ ਨਾਲ ਆ। ਜਦੋਂ ਸਾਡੇ ਨਾਲ ਹੋਣ ਤੇ ਜਾਂ ਡਰ ਕਾਹਦਾ?
ਹੂੰ
ਇਹ ਹਾਲਾਤ ਬਿਲਕੁਲ ਠੀਕ ਆ। ਆਓ ਜੇ ਆਉਣਾ ਤਾਂ ਆਪਾਂ ਸੇਵਾ ਕਰੀਏ, ਕਿਉਂਕਿ ਆਪਣਾ ਕੰਮ ਆ ਸੇਵਾ ਕਰਨਾ।
ਹੂੰ
ਸੇਵਾ ਕਰਾਓ ਤੇ ਤਾਂ ਹੀ ਕੰਮ ਹੋਊਗਾ। ਕਈ ਮੇਰੇ ਵੀਰ ਰੀਲਾਂ ਬਣਾਉਣ ਤੇ ਆਏ ਹੋਏ ਆ, ਆਂਦੇ ਆ ਰੀਲ ਬਣਾਉਂਦੇ ਆ, ਪਾ ਕੇ ਫੇਸਬੁੱਕ ਤੇ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਲਾਉਂਦੇ ਆ, ਰੀਲਾਂ ਪਾ ਪਾ ਕੇ ਲੋਕਾਂ ਨੂੰ ਡਰਾਈ ਜਾਂਦੇ ਆ। ਔਰ ਸ਼ਬਦ ਵੀ ਐਸੇ ਲਾਉਂਦੇ ਆ ਕਿ ਉਹ ਡਰਾਵੇ ਗੀਤ ਲਾ ਜਾਂਦੇ ਆ ਤੇ ਉਹ ਲੋਕ ਸਾਡੇ ਡਰ ਕੇ ਘਰਾਂ ਦੇ ਵਿੱਚ ਸਹਿਮੀ ਜਾਂਦੇ ਆ।
ਬਿਲਕੁਲ।
ਖਾਸ ਕਰਕੇ ਲੋਕਾਂ ਨੂੰ ਮੈਂ ਫਿਰ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਦਾ, ਕੋਈ ਘਬਰਾਉਣ ਦੀ ਲੋੜ ਨਹੀਂ, ਪਾਣੀ ਤੁਹਾਡੇ ਘਰਾਂ ਤੱਕ ਨਹੀਂ ਆਊਗਾ, ਇਹ ਤੁਹਾਡੇ ਨਾਲ ਵਾਅਦਾ ਕਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ludhiana ਦੇ ਸਸਰਾਲੀ ਕਲੋਨੀ ਤੋਂ ਦਿਖਾ ਰਹੇ ਹਾਂ। ਧੁੱਸੀ ਬੰਨ੍ਹ ਦੇ ਉੱਤੇ ਮੌਜੂਦ ਹਾਂ, ਜਿੱਥੇ ਲਗਾਤਾਰ ਜਿਹੜਾ ਸਤਲੁਜ ਦਰਿਆ ਹੈ ਢਾਹ ਲਾਉਂਦਾ ਹੋਇਆ ਨਜ਼ਰ ਆ ਰਿਹਾ, ਜਿਹੜੀਆਂ ਢਿੱਗਾਂ ਡਿੱਗਦੀਆਂ ਹੋਈਆਂ ਦਰਿਆ ਦੇ ਵਿੱਚ ਨਜ਼ਰ ਆਉਂਦੀਆਂ ਨੇ। ਤਾਂ ਬਿਲਕੁਲ ਇੱਕ ਤਰੀਕੇ ਨਾਲ ਤੁਸੀਂ ਦੇਖੋ ਵੀ ਜਿੱਥੇ ਅਸੀਂ ਪਿਛਲੇ ਦਿਨੀ ਤੁਹਾਨੂੰ ਖੜ ਕੇ ਤਸਵੀਰਾਂ ਜਿਹੜੀਆਂ ਦਿਖਾ ਰਹੇ ਸੀਗੇ, ਉਹ ਅੱਜ ਸਾਰੀ ਜ਼ਮੀਨ ਜਿਹੜੀ ਹੈ ਉਹ ਦਰਿਆ ਆਪਣੇ ਵਿੱਚ ਸਮੇਟ ਚੁੱਕਿਆ ਹੋਇਆ। ਤੇ ਜਿਸ ਤਰੀਕੇ ਨਾਲ ਲਗਾਤਾਰ ਹੀ ਦਰਿਆ ਦਾ ਬਹਾਵ ਹੈ, ਬਹਾਵ ਦੀ ਗਤੀ ਬਹੁਤ ਜ਼ਿਆਦਾ ਤੇਜ਼ ਹੈ। ਤੇ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ, ਜਿਹੜੇ ਕੱਲ ਚੜ੍ਹਦੀ ਕਲਾ ਦਾ ਨਾਅਰਾ ਦਿੰਦੇ ਹੋਏ ਨਜ਼ਰ ਆਏ ਸੀਗੇ, ਤੇ ਹੌਸਲੇ ਬੁਲੰਦ ਨੇ ਸਰਪੰਚ ਸਾਹਿਬ। ਤੇ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਹਾਲਾਤ ਇਸ ਸਮੇਂ ਕੀ ਨੇ?
ਜਿਸ ਦਾ ਸਾਹਿਬ ਡਾਢਾ ਹੋਵੇ ਉਸ ਨੂੰ ਮਾਰ ਸਕੇ ਨਾ ਕੋਈ।
ਬਿਲਕੁਲ।
ਬਿਲਕੁਲ ਪ੍ਰਮਾਤਮਾ ਦੀ ਕਿਰਪਾ, ਬਾਬਾ ਨਾਨਕ ਸਾਡੇ ਨਾਲ ਆ, ਸਾਡਾ ਭਾਈਚਾਰਾ ਨਾਲ ਆ, ਸਾਡੇ ਨੌਜਵਾਨ ਨਾਲ ਆ। ਜਦੋਂ ਸਾਡੇ ਨਾਲ ਹੋਣ ਤੇ ਜਾਂ ਡਰ ਕਾਹਦਾ?
ਹੂੰ ਬਿਲਕੁਲ।
ਬਿਲਕੁਲ ਓਕੇ ਕੰਮ ਆ, ਕੋਈ ਟੈਨਸ਼ਨ ਦੀ ਲੋੜ ਨਹੀਂ।
ਹੂੰ
ਪਾਣੀ ਦੀ ਸਥਿਤੀ ਕੰਟਰੋਲ ਆ ਖਵਾਜਾ ਪੀਰ ਵੀ, ਠੀਕ ਆ, ਉਹ ਤੁਹਾਨੂੰ ਬਾਅਦ ਚ ਤੁਹਾਨੂੰ ਵੀਡੀਓ ਪਾਵਾਂਗੇ ਜੋ, ਪਰ ਅੱਜ ਦੇ ਹਾਲਾਤ ਆ ਬਿਲਕੁਲ ਸਹੀ ਆ।
ਹੂੰ ਹੂੰ ਹੂੰ
ਸਾਡਾ ਹੀ ਫਰਜ਼ ਬਣਦਾ ਸਾਰਿਆਂ ਦਾ ਸਵਾਗਤ ਕਰੋ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਮੇਰੇ ਵੀਰਾਂ ਨੇ ਆਉਣਾ ਉਹ ਸੇਵਾ ਕਰਨ ਵਾਸਤੇ ਆਉਣ, ਜਾਂ ਕੋਈ ਦਾਨੀ ਸੱਜਣ ਆਉਂਦੇ ਆ, ਉਹ ਦਾਨ ਜਿਹਨਾਂ ਨੂੰ ਦੇਣਾ ਉਹ ਉੱਥੇ ਜਾਂ ਪ੍ਰਸ਼ਾਸਨ ਨੂੰ ਦਿਓ ਜਾਂ ਮੌਕੇ ਦੇ ਸਰਪੰਚਾਂ ਨੂੰ ਦਿਓ, ਕਿਉਂਕਿ ਕਈ ਲੋਕ ਸਾਡੇ ਤੇ ਹੋਰ ਫੜ ਫੜ ਕੇ ਲੈ ਜਾਈ ਜਾਂਦੇ, ਉਹ ਕੰਮ ਨਾ ਕਰੋ, ਕਿਉਂਕਿ ਉਹਦੇ ਨਾਲ ਹਾਲਾਤ ਬਹੁਤ ਮਾੜੇ ਹੋ ਰਹੇ ਆ।
ਹੂੰ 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 ਹੂੰ
ਔਰ ਦਾਨੀ ਸੱਜਣਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਖਾਸ ਕਰਕੇ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਹਾਲਾਤ ਬਿਲਕੁਲ ਠੀਕ ਆ। ਆਓ ਜੇ ਆਉਣਾ ਤਾਂ ਆਪਾਂ ਸੇਵਾ ਕਰੀਏ, ਕਿਉਂਕਿ ਆਪਣਾ ਕੰਮ ਆ ਸੇਵਾ ਕਰਨਾ।
ਹੂੰ
ਸੇਵਾ ਕਰਾਓ ਤੇ ਤਾਂ ਹੀ ਕੰਮ ਹੋਊਗਾ ਜੀ।
ਬਿਲਕੁਲ ਬਾਈ, ਤਾਂ ਬਿਲਕੁਲ ਇਸ ਸਮੇਂ ਪਿੱਛੇ ਵੀ ਦੇਖ ਸਕਦਾ ਹੁਣੇ ਇੱਕ ਪਪੂਲਰ ਦਾ ਪੇੜ ਜਿਹੜਾ ਵਿੱਚ ਡਿੱਗਿਆ, ਤੇ ਇਸ ਤਰੀਕੇ ਦੇ ਮੈਨੂੰ ਲੱਗਦਾ ਹਜ਼ਾਰਾਂ ਪੇੜ ਜਿਹੜਾ ਹੈ ਇਹ ਦਰਿਆ ਆਪਣੇ ਵਿੱਚ ਸਮੇਟ ਚੁੱਕਿਆ ਹੋਇਆ।
ਵੀਰੇ ਕਰੋੜਾਂ ਰੁਪਏ ਦੇ ਪਪੂਲਰ ਚਲ ਗਏ ਲੋਕਾਂ ਦੇ ਤੇ ਕਰੋੜਾਂ ਦੀਆਂ ਜ਼ਮੀਨਾਂ ਚਲ ਗਈਆਂ, ਪਰ ਹਜੇ ਚੱਲੋ ਚਾਲਾ, ਆਪਾਂ ਅੰਦਾਜ਼ਾ ਨਹੀਂ ਲਾ ਸਕਦੇ, ਅੰਦਾਜ਼ਾ ਬਾਅਦ ਚ ਲਾਵਾਂਗੇ।
ਹੂੰ
ਪਰ ਅੱਜ ਦੀ ਜਿਹੜੀ ਸਥਿਤੀ ਆ ਉਹ ਬਾਹਰ ਲੱਗੀ ਆ। ਦੇਖੋ ਉਹ ਸਾਹਮਣੇ ਗੁੱਜਰ ਭਾਈਚਾਰੇ ਦਾ ਘਰ ਆ, ਉਹ ਬਿਲਕੁਲ ਬੰਨ ਤੋਂ ਬਾਹਰ ਸੀ, ਉਹ ਵਿੱਚ ਚਲ ਗਿਆ।
ਹੂੰ
ਉਹ ਕੁਝ ਸਮੇਂ ਦੇ ਵਿੱਚ ਉਹ ਰੜ ਕੇ ਚੱਲ ਜਾਣਾ।
ਬਿਲਕੁਲ।
ਸਾਡਾ ਜੰਗਲ ਲੱਗਿਆ ਸੀ, ਉਹ ਰੜ ਗਿਆ ਸਾਡਾ।
ਹੂੰ
ਅੱਜ ਹਾਲਾਤ ਇਹ ਆ ਗਏ ਸਾਡੇ ਕਿ ਅੱਜ ਅਰਦਾਸ ਕਰਨ ਦੀ ਲੋੜ ਆ। ਦੇਖੋ ਅਰਦਾਸ ਬਿਰਥੀ ਨਾ ਜਾਏ ਜਨ ਜਨ ਕੀ ਅਰਦਾਸ, ਜਨ ਜਨ ਲੱਗਿਆ ਅਰਦਾਸ ਕਰਨ। ਹੁਣ ਕੰਟਰੋਲ ਸਥਿਤੀ 'ਚ ਆ, ਹੌਲੀ ਹੌਲੀ ਸਮਾਂ ਪੈ ਕੇ ਇਹ ਕੁਝ ਦਿਨਾਂ 'ਚ, ਕਿਉਂਕਿ ਜਿਹੜਾ ਇਹ ਦਰਿਆ ਵਾ ਨਾ, ਇਹਨੂੰ ਟਾਈਮ ਲੱਗਣਾ ਸੈੱਟ ਹੋਣ ਨੂੰ।
ਹੂੰ
ਜੇ ਕਹੀਏ ਨਾ ਪ੍ਰਸ਼ਾਸਨ ਜਾਂ ਅਸੀਂ ਕਰ ਨਹੀਂ ਕੁਛ ਵੀ ਸਕਦੇ, ਟੈਂਪਰੇਰੀ ਬੰਨ ਲਾਈ ਜਾਂਦੇ ਆ, ਪਰ ਉਹ ਸਿਰਫ ਇੱਕ ਰੋਕ ਵਾਸਤੇ ਆ।
ਲਗਾਤਾਰ ਟਿਕਾਂ ਡਿੱਗਦੀਆਂ ਹੋਈਆਂ।
ਹਾਂ, ਰੋਕ ਵਾਸਤੇ ਆ।
ਬਿਲਕੁਲ।
ਦੇਖੋ ਤੁਸੀਂ ਵੀ ਤੁਹਾਡਾ ਚੈਨਲ ਦਾ ਵੀ ਧੰਨਵਾਦ ਕਰਦੇ ਆ। ਦੇਖੋ ਤੁਸੀਂ ਕੱਲੀ ਕੱਲੀ ਆਵਾਜ਼ ਪ੍ਰਸ਼ਾਸਨ ਤੱਕ, ਲੋਕਾਂ ਤੱਕ ਪਹੁੰਚਾਉਂਦੇ ਹੋ।
ਹੂੰ
ਖਾਸ ਕਰਕੇ ਇੱਕ ਮੇਰੇ ਨੌਜਵਾਨ ਵੀਰਾਂ ਨੂੰ ਮੈਂ ਅਪੀਲ ਫੇਰ ਦੁਬਾਰਾ ਕਰਦਾ ਕਿ ਵੀਰੋ ਦੇਖੋ, ਅੱਜ ਸੈਲਫੀਆਂ ਸੁਲਫੀਆਂ ਜਾਂ ਰੀਲਾਂ ਨਾ ਜਾਂ ਬਣਾਓ।
ਬਿਲਕੁਲ।
ਕਈ ਮੇਰੇ ਵੀਰ ਰੀਲਾਂ ਬਣਾਉਣ ਤੇ ਆਏ ਹੋਏ ਆ, ਆਂਦੇ ਆ ਰੀਲ ਬਣਾਉਂਦੇ ਆ, ਪਾ ਕੇ ਫੇਸਬੁੱਕ ਤੇ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਲਾ ਦਿੰਦੇ ਆ, ਰੀਲਾਂ ਪਾ ਪਾ ਕੇ ਲੋਕਾਂ ਨੂੰ ਡਰਾਈ ਜਾਂਦੇ ਆ। ਔਰ ਸ਼ਬਦ ਵੀ ਐਸੇ ਲਾਉਂਦੇ ਆ ਕਿ ਉਹ ਡਰਾਵੇਂ ਗੀਤ ਲਾ ਦਿੰਦੇ ਆ ਤੇ ਉਹ ਲੋਕ ਸਾਡੇ ਡਰ ਕੇ ਘਰਾਂ ਦੇ ਵਿੱਚ ਸਹਿਮੀ ਜਾਂਦੇ ਆ ਔਰ ਫੋਨ ਆਈ ਜਾਂਦੇ ਆ।
ਬਿਲਕੁਲ।
ਜੇ ਅਸੀਂ ਫੋਨ ਨਹੀਂ ਚੁੱਕਦੇ ਤਾਂ ਤਾਂ ਸਾਨੂੰ ਗਾਲਾਂ ਪੈਂਦੀਆਂ, ਜੇ ਅਸੀਂ ਲੋਕਾਂ ਨੂੰ ਸਮਝਾਉਂਦੇ ਤਾਂ ਤਾਂ ਸਾਨੂੰ ਗਾਲਾਂ ਪੈਂਦੀਆਂ।
ਹਾਂ, ਬਿਲਕੁਲ ਬਿਲਕੁਲ।
ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ, ਦੇਖੋ ਯਾਰ ਤੁਸੀਂ ਨਾ ਕਰੋ। ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਆ, ਖਾਸ ਕਰਕੇ ਲੋਕਾਂ ਨੂੰ ਮੈਂ ਫਿਰ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਦਾ, ਕੋਈ ਘਬਰਾਉਣ ਦੀ ਲੋੜ ਨਹੀਂ, ਪਾਣੀ ਤੁਹਾਡੇ ਘਰਾਂ ਤੱਕ ਨਹੀਂ ਆਊਗਾ। ਇਹ ਤੁਹਾਡੇ ਨਾਲ ਵਾਅਦਾ ਕਰਦੇ ਆ।
ਹੂੰ
ਇਹ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦਾ ਬੜੀ ਦੂਰ ਦੀ ਗੱਲ ਆ, ਅਸੀਂ ਪਿੰਡਾਂ 'ਚ ਵੀ ਨਹੀਂ ਜਾਣਦਾ, ਕਿਉਂਕਿ ਇਹ ਜਵਾਨੀ ਤੇ ਮਾਣ ਆ ਪੰਜਾਬ ਦੀ, ਤੇ ਇਹ ਜਵਾਨੀ ਸਾਡੇ ਨਾਲ ਖੜੀ ਆ, ਪਾਣੀ ਅਸੀਂ ਨਹੀਂ ਜਾਣਦੇ ਚਾਹੇ
ਵੀਰੇ, ਇੱਕ ਤੁਸੀਂ ਜਵਾਨੀ ਦੀ ਗੱਲ ਕੀਤੀ ਯਾਰ, ਬੜੇ ਨਾ ਜਿਹੜੇ ਹੋਰ ਵਿਦਵਾਨ ਨੇ ਕਹਿੰਦੇ ਨੇ ਪੰਜਾਬ ਦੀ ਜਵਾਨੀ ਨਸ਼ਿਆਂ ਨੇ ਖਾ ਲਈ, ਪਰ ਅੱਜ ਜਵਾਨੀ ਜਦੋਂ ਇੱਥੇ ਨਜ਼ਰ ਆਉਂਦੀ ਆ ਨਾ ਬੁੱਕਦੀ ਹੋਈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜਿਸ ਤਰੀਕੇ ਨਾਲ ਡਟੇ ਹੋਏ ਨੇ ਪਹਿਲੇ ਦਿਨ ਤੋਂ ਹੀ ਤੇ ਜਿਹੜੀ ਲਗਾਤਾਰ ਸੇਵਾ ਚੱਲਦੀ ਹੈ। ਜੇਕਰ ਇੱਥੇ ਦੀ ਗੱਲ ਕਰੀਏ ਤਾਂ ਆਪਾਂ 3 ਦਿਨ ਪਹਿਲਾਂ ਇੱਥੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਸੀਗੀਆਂ ਵੀ ਨੌਜਵਾਨ ਇੰਨਾ ਇਕੱਠਾ ਸੀਗਾ, ਬੋਰੀਆਂ ਤੇ ਬੋਰੀਆਂ ਭਰ ਭਰ ਜਿਹੜਾ ਵੀ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਜੇ ਉਹ ਟੁੱਟਿਆ ਤੇ ਨਾਲ ਦੀ ਨਾਲ ਨੌਜਵਾਨਾਂ ਨੇ ਪਿਛਲਾ ਬੰਨ ਤਿਆਰ ਕੀਤਾ।
ਬੰਨ। ਦੇਖੋ ਠੀਕ ਆ, ਕਈ ਨੌਜਵਾਨ ਮੇਰੇ ਵੀਰ ਨਸ਼ਾ ਵੀ ਕਰਦੇ ਆ, ਦੇਖੋ ਸਾਡੇ ਨਾਲ ਉਹ ਵੀ ਲੱਗੇ ਹੋਏ ਆ। ਦੇਖੋ ਕੰਟਰੋਲ ਸਥਿਤੀ ਹੈ, ਪਰ ਦੇਖੋ ਜਿਹੜੇ ਨਸ਼ਾ ਵੀ ਕਰਦੇ ਨਾ ਸਾਡੇ ਭਰਾ, ਚਲੋ ਕਈ ਵਾਰੀ ਮਾੜਾ ਸਮਾਂ ਇਨਸਾਨ ਤੇ ਆ ਜਾਂਦਾ, ਪਤਾ ਨਹੀਂ ਲੱਗਦਾ।
ਹੂੰ
ਚੰਗੇ ਚੰਗੇ ਤਕੜੇ ਘਰਾਂ ਦੇ ਮੁੰਡੇ ਜਾਂ ਜਵਾਨੀ ਖਰਾਬ ਹੋ ਗਈ, ਉਹਨਾਂ ਨੂੰ ਗਲਤ ਗਾਈਡਲਾਈਨ ਵਾਸਤੇ ਕਹਿੰਦੇ ਇੱਕ ਨਸ਼ਾ ਲਾਉਣ ਲਈ ਨਾ, ਉਹਦਾ ਜੇ ਆਪਾਂ ਬੰਦਾ ਆਪਣੇ ਆਪ ਨਹੀਂ ਲੱਗਦਾ, ਉਹਦੀ ਮਹਿਫਲ ਲਾਉਂਦੀ ਆ।
ਹੂੰ ਬਿਲਕੁਲ।
ਜਦੋਂ ਇੱਕ ਬੰਦਾ ਨਾਲ ਲਾਉਂਦਾ, ਦੂਜਾ ਦੋਸਤ ਜਿਹਾ ਲਾ ਕੇ ਦੇਖ, ਉਹ ਚੈੱਕ ਕਰ।
ਹੂੰ
ਦੇਖੋ ਮੈਂ ਵੀ ਉਸ ਨੌਜਵਾਨੀ ਚੋਂ ਨਿਕਲ ਚੁੱਕਾ ਵਾਂ, ਮੈਂ ਵੀ ਹੁਣ 40 ਸਾਲ ਦਾ ਹੋ ਗਿਆ। ਦੇਖੋ ਮੈਂ ਲੁਧਿਆਣੇ ਪੜ੍ਹਨ ਜਾਂਦਾ ਸੀ, ਮੈਨੂੰ ਇਨਸਾਨ ਨੂੰ ਦੇਖੋ ਦੋਸਤ ਨੂੰ ਹੀ ਦੋਸਤ ਕਰਦਾ।
ਬਿਲਕੁਲ।
ਜੋ ਸਥਿਤੀ ਹੈ ਨਾ ਜਿਹੜੀ ਅੱਜ ਦੀ, ਮੈਂ ਤਾਂ ਦੇਖੋ ਇਹ ਚੀਜ਼ਾਂ ਹੰਢਾਇਆ। ਇੱਕ ਨੌਜਵਾਨ ਮੈਂ ਸਰਪੰਚ ਹੋਣ ਦੇ ਨਾਤੇ ਵੀ ਮੈਂ ਮੇਰੇ ਨੌਜਵਾਨਾਂ ਦਾ ਗਰੁੱਪ ਵੱਖਰਾ ਬਣਾਇਆ ਪਿੰਡ ਦਾ, 300-400 ਨੌਜਵਾਨਾਂ ਦਾ ਗਰੁੱਪ ਆ।
ਹੂੰ
ਜਦੋਂ ਫੋਨ ਕਰਦੇ ਨੌਜਵਾਨ ਚਟਾਂਗ ਵਾਂਗ ਖੜਦੇ ਆ।
ਬਿਲਕੁਲ।
ਉਹ ਕਹਿੰਦੇ ਯਾਰ ਸਾਡਾ ਸਰਪੰਚ ਨੌਜਵਾਨ ਤੇ ਸਾਡੇ ਨਾਲ ਵਾ। ਜਦੋਂ ਇੱਕ ਹੌਸਲਾ ਦੇਣ ਦੀ ਲੋੜ ਆ ਯਾਰ, ਜਦੋਂ ਆਪਾਂ ਇੱਕ ਬੰਦੇ ਨੂੰ ਸ਼ਾਬਾਸ਼ ਦੇ ਦਾਂਗੇ ਨਾ, ਉਹ ਦੁੱਗਣਾ ਕੰਮ ਕਰੂਗਾ। ਜਦੋਂ ਕਹਾਂ ਓਏ ਕੰਮ ਬੰਦ ਕਰ, ਉਹ ਸਾਲਾ ਕਹੂਗਾ ਤੂੰ ਕੌਣ ਨਾ।
ਹੂੰ ਹੂੰ
ਚਾਹੇ ਆਪਾਂ ਕੁਛ ਵੀ ਹੋਈਏ, ਜਦੋਂ ਪਿਆਰ ਨਾਲ ਕਵਾਂਗੇ ਨਾ, ਪਿਆਰ ਨਾਲ ਚਾਹੇ ਜਾਨ ਲੈ ਲਾ ਯਾਰ, ਲੋਕ ਜਾਨ ਦੇਣ ਤੇ ਤਿਆਰ ਰਹਿੰਦੇ ਆ। ਜੇ ਆਪਾਂ ਆਕੜ ਨਾਲ ਕਵਾਂਗੇ, ਆਕੜ ਨਾਲ ਲੋਕ ਕੋਈ ਨਹੀਂ ਕਰਦੇ।
ਹੂੰ
ਇਸ ਕਰਕੇ ਨੌਜਵਾਨੀ ਬਹੁਤ ਸੂਝਵਾਨ ਆ।
ਬਿਲਕੁਲ।
ਇੱਕ ਸਿਰਫ ਪਿਆਰ ਨਾਲ ਗਾਈਡੈਂਸ ਕਰ ਦੋ, ਸਾਰਾ ਕੰਮ ਲੋਟ ਆ। ਦੇਖੋ ਹੁਣ ਲੱਗੇ ਹੈ ਨਾ, ਤਰੀਕੇ ਨਾਲ ਸਮਝਾਈਦਾ। ਜਦੋਂ ਕਹੀਏ ਇੱਕ ਬੋਲ ਚੱਕ ਲਓ, ਪੰਜ ਚੁੱਕ ਦਿੰਦਾ ਵਾ।
ਹੂੰ
ਉਹ ਸਿਰਫ ਪਿਆਰ ਨਾਲ ਸਮਝਾ ਕੇ ਕੰਮ ਚੱਲਦਾ।
ਇੱਥੇ ਪ੍ਰਸ਼ਾਸਨ ਦੀ ਗੱਲ ਕਰੀਏ, ਪਹਿਲਾਂ ਜਿੱਥੇ ਅਣਗਹਿਲੀਆਂ ਹੋਈਆਂ ਨੇ, ਪਰ ਤਕਰੀਬਨ ਪਿਛਲੇ 3-4 ਦਿਨਾਂ ਤੋਂ ਪ੍ਰਸ਼ਾਸਨ ਲਗਾਤਾਰ ਇੱਥੇ ਮੌਜੂਦ ਹੈ। ਡੀਸੀ ਸਾਹਿਬ ਖੁਦ ਆਪ ਹੱਥ ਵਟਾਉਣ ਲੱਗੇ ਹੋਏ ਨੇ ਨਾਲ।
ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਪ੍ਰਸ਼ਾਸਨ ਦੀਆਂ ਗਲਤੀਆਂ ਕਰਕੇ ਸਾਨੂੰ ਇਹ ਖਮਿਆਜਾ ਭੁਗਤਣਾ ਪਿਆ, ਪਰ ਸਾਡੇ ਡੀਸੀ ਸਾਹਿਬ ਬਹੁਤ ਸੂਝਵਾਨ ਆ, ਨੌਜਵਾਨ ਆ। ਦੇਖੋ ਸਾਡੇ ਨਾਲ ਗਾਰੇ ਦੇ ਵਿੱਚ ਆਪ ਲੱਗੇ ਯਾਰ, ਤਕਰੀਬਨ ਮੈਨੂੰ ਵੀ 48 ਤੋਂ 72 ਘੰਟੇ ਹੋ ਚੱਲੇ ਆ ਲਗਾਤਾਰ।
ਹੂੰ ਹੂੰ ਬਿਲਕੁਲ।
ਡੀਸੀ ਸਾਹਿਬ ਵੀ ਮੇਰੇ ਨਾਲ ਹੀ ਆ। ਠੀਕ ਆ, ਅਸੀਂ ਘਰੇ ਜਾਈਦਾ ਮਾੜਾ ਮੋਟਾ 2 ਮਿੰਟ ਦਵਾਈ ਦੂਈ ਖਾ ਹੋ ਕੇ ਫੇਰ ਆ ਜਾਈਦਾ, ਕਿਉਂਕਿ ਮੈਂ ਰੀੜ੍ਹ ਦੀ ਹੱਡੀ ਦਾ ਮਰੀਜ਼ ਆ, ਪਰ ਮੇਰੀ ਰੀੜ੍ਹ ਦੀ ਹੱਡੀ ਦਾ ਦੁੱਖ ਵੀ ਲੋਕਾਂ ਨੇ ਦੂਰ ਕਰਤਾ। ਕਿਉਂਕਿ ਇੱਕ ਪੈਰਾਂ ਦੇਖੋ, ਸਭ ਤੋਂ ਵੱਡੀ ਗੱਲ ਹੈ ਨਾ, ਮੈਂ ਹੁਣ ਤੁਹਾਡੇ ਚੈਨਲ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਬੰਦਾ ਜਿਹਨੂੰ ਕਰੰਟ ਪੈਂਦਾ ਨਾ, ਆਪਾਂ ਨੂੰ ਧਰਤੀ 'ਚ ਦੱਬਦੇ ਆ।
ਹੂੰ
ਸਾਡੇ ਘਰਾਂ ਦੇ ਵਿੱਚ ਮਹਿੰਗਾ ਮਹਿੰਗਾ ਮਰਬਲ ਲੱਗ ਗਿਆ, ਸਾਡੇ ਘਰਾਂ ਦੇ ਵਿੱਚ ਧਰਤੀ ਹੈ ਨਹੀਂ।
ਹੂੰ
ਸਭ ਤੋਂ ਵੱਡੀ ਗੱਲ ਕਿ ਸਾਨੂੰ ਧਰਤੀ ਨਾਲ ਅਟੈਚ ਹੋਣਾ ਜ਼ਰੂਰੀ ਆ। ਆਹ ਦੇਖੋ, ਜਦੋਂ ਆਪਾਂ ਧਰਤੀ ਨਾਲ ਜੋੜਾਂਗੇ ਨਾ, ਆਪਣੀ ਜ਼ਮੀਨ ਦੇ ਵਿੱਚੋਂ ਆਪਾਂ ਨੂੰ ਅਰਥ ਆਟੋਮੈਟਿਕ ਮਿਲਦਾ।
ਹੂੰ ਹੂੰ
ਜਦੋਂ ਇਨਸਾਨ ਨੂੰ ਕਰੰਟ ਪੈਂਦਾ, ਆਪਾਂ ਨੂੰ ਜਦੋਂ ਕਿਉਂ ਧਰਤੀ 'ਚ ਦੱਬਦੇ ਆ, ਉਹ ਇਸ ਕਰਕੇ ਦੱਬਦੇ ਆ ਕਿ ਉਹਨੂੰ ਅਰਥ ਦੀ ਲੋੜ ਆ। ਅੱਜ ਆਪਾਂ ਨੂੰ ਧਰਤੀ ਦੇ ਪੈਰ ਅਸੀਂ ਤਾਂ ਲੱਗਿਆ, ਮੈਂ ਆਪ ਦੀ ਦੱਸਦਾ ਕਿ ਜਿੱਦਾਂ ਦਾ ਮੈਂ ਲੱਗਿਆ ਨਾ, ਮੇਰਾ ਧਰਤੀ ਨਾਲ ਆਟੋਮੈਟਿਕ ਅਰਥ ਜੁੜ ਗਿਆ, ਮੇਰੇ ਦਰਦ ਦੂਰਦ ਤਕਰੀਬਨ ਬੰਦ ਹੋ ਗਏ।
ਸਭ ਘੱਟ।
ਮੈਂ ਲੱਗਦਾ ਕਿ ਇਹ ਧਰਤੀ ਦੇ ਵਿੱਚ ਕੁਛ, ਦੇਖੋ ਧਰਤੀ ਸਾਡੇ ਉਪਜਾਊ ਆ ਇਹ, ਇਹਦੇ ਵਿੱਚੋਂ ਆਪਾਂ ਨੂੰ ਬਹੁਤ ਕੁਛ ਮਿਲਦਾ।
ਹੂੰ
ਧਰਤੀ ਦਾ ਜਿਹੜੀ ਅਰਥ ਆ ਨਾ ਆਪਾਂ ਨੂੰ, ਉਹ ਆਪਾਂ ਨੂੰ ਐਨਰਜੀ ਦਿੰਦਾ, ਸ਼ਕਤੀ ਦਿੰਦਾ। ਇਸ ਕਰਕੇ ਅਸੀਂ ਧਰਤੀ ਦੀ, ਮੈਂ ਚੱਪਲ ਪਾਈ ਨਹੀਂ, 15 ਦਿਨ ਹੋ ਗਏ, ਮੈਂ ਨੰਗੇ ਪੈਰੀਂ ਲੱਗਿਆ ਹਾਂ, ਪੈਰਾਂ ਛਾਲੇ ਵੀ ਹੋ ਗਏ, ਛਾਲੇ ਛੂਲੇ ਦਾ ਵੀ ਪਤਾ ਲੱਗਿਆ, ਪਰ ਧਰਤੀ ਤੋਂ ਅਰਥ ਮਿਲਦਾ।
ਨੰਗੇ ਪੈਰੀਂ। ਹੂੰ
ਧਰਤੀ ਦਾ ਅਰਥ ਮਿਲਣ ਕਰਕੇ ਸਾਡਾ ਸਰੀਰ ਉਹ ਬਿਲਕੁਲ, ਦਵਾਈਆਂ ਖਤਮ ਹੋ ਗਈਆਂ ਯਾਰ।
ਜੋ ਊਰਜਾ ਇਹ ਤੋਂ ਮਿਲਦੀ ਉਹਦਾ ਕੋਈ ਜਵਾਬ ਨਹੀਂ। ਹੂੰ ਹੁਣ ਤਕੜੇ ਹੋਏ।
ਨਹੀਂ ਤਾਂ ਮੈਂ 2 ਟਾਈਮ ਦਵਾਈ ਖਾਂਦਾ ਸੀ ਦਰਦ ਦੇ। ਮੈਂ ਕਿਹਾ ਯਾਰ ਮੈਂ ਜਦੋਂ ਉੱਥੇ ਲੱਗਿਆ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਦਵਾਈ ਖਾਧੀ ਹੈ ਕਿ ਨਹੀਂ ਖਾਧੀ। ਉਹਦੇ ਘਰ ਦੇ ਧੱਕੇ ਨਾਲ ਖਿਲਾਉਂਦੇ ਆ, ਗੋਲੀ ਖਾ ਲਾ, ਪਰ ਜਦੋਂ ਇੱਥੇ ਆਉਂਦੇ ਆ ਤੇ ਦਰਦ ਬੰਦ।
ਹਾਂ, ਜੋ ਨੂਰ ਹੈ ਚਿਹਰੇ ਤੇ, ਹਾਲਾਂਕਿ ਵਿਪਤਾ ਪਈ ਹੋਈ ਹੈ ਇਸ ਦਰਿਆ ਤੇ, ਪਰ ਫੇਰ ਵੀ ਜੋ ਨੂਰ ਤੁਹਾਡੇ ਤੇ ਹੈ ਜਾਂ ਜੋ ਇਸ ਪਿੰਡ ਦੇ ਨੌਜਵਾਨ ਜਿਹੜੇ ਲਾਗੇ ਪਿੰਡ ਦੇ ਨੌਜਵਾਨਾਂ ਤੇ, ਉਹ ਬਾ ਕਮਾਲ ਹੈ ਵੀ ਉਸ ਦਾ ਕੋਈ ਜਵਾਬ ਨਹੀਂ ਹੈ।
ਬਿਲਕੁਲ, ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਬਜ਼ੁਰਗਾਂ ਦਾ, ਨੌਜਵਾਨਾਂ ਦਾ, ਸਾਰੇ ਲੱਗੇ ਯਾਰ ਕੰਮ ਕਰਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਓਕੇ ਬਾਈ, thank you.